ਹਾਂਜੀ ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਲਓ ਜੀ, ਕਰ ਦਈਏ ਵਲੌਗ ਦੀ ਸਟਾਰਟਿੰਗ ਆਪਾਂ, ਠੀਕ ਹੈ। ਤੇ ਪਹਿਲਾਂ ਕਬੂਤਰ ਛੱਡ ਦਈਏ ਤੇ ਫਿਰ ਆਪਣੀ ਅੱਜ ਹੈਗੀ ਆ ਬਾਜੀ ਲੰਬੀ ਨਾਲ ਹੀ ਪਿੰਡਾਂ ਨਾ ਪੰਜ ਚਾਰ ਕਿਲੋਮੀਟਰ ਤੇ। ਤੇ ਚੱਲਦੇ ਆ ਮਨਪ੍ਰੀਤ ਦੇ ਕੋਲੇ। ਆਇਓ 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 ਆਇਓ, ਚਲੋ ਬਾਹਰ, ਚਲੋ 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 ਬਾਹਰ, ਚਲੋ ਬਾਹਰ, ਚਲੋ ਬਾਹਰ, ਚਲੋ ਬਾਹਰ, ਚਲੋ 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 ਬਾਜੀ, ਚੱਲ ਨਿਕੂ, ਚਲੋ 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 ਚਲੋ। ਲਓ ਜੀ, ਆ ਗਏ ਲੰਬੀ, ਠੀਕ ਹੈ। ਤੇ ਮਾਰਦੇ ਹਾਂ ਉਹਲੇ ਮੋਹਰ ਮਾਰ ਲਵਾ ਕੇ, ਠੀਕ ਹੈ।
ਓ ਭਾਈ ਦੋ ਮਿੰਟ ਰਹਿ ਗਏ, ਦੁਬਾਰਾ ਉਹ ਲਾੜੀ ਲਾਉਣ ਦੇਣਾ ਕਿਸੇ ਦਾ ਮੈਂ। ਦੋ ਮਿੰਟ ਰਹਿ ਗਏ, ਉਹ ਲਾੜੀ ਲਾਉਣ ਦੇਣਾ।
ਚਾਲੀ ਲਾਓ ਵੀ, ਲਾਓ ਲਾਓ ਲਾਓ, ਚਾਲੀ ਹੋ ਗਏ। ਲੈ ਲੈ ਫੜਾ।
ਦੋ ਮਿੰਟ ਰਹਿ ਗਏ, ਚਾਲੀ ਕਬੂਤਰ ਉੱਡੇ ਆ, ਪੰਜਾਹ ਕਬੂਤਰ ਪਏ ਆ ਫੇਰ। ਲਓ ਜੀ, ਵੱਜ ਗਏ ਓਲੇ ਜੀ, ਓਕੇ।
ਚੱਲੀ ਜਾਂਦਾ ਸੀ ਬਾਜੀ।
ਲਓ ਜੀ, ਓਲੇ ਵਾਲੇ ਵੱਜ ਗਏ ਸਾਰੇ ਕਬੂਤਰ ਹਨਾ। ਤੇ ਇੱਥੇ ਨੌਰੇ ਚ ਬਾਤਾ ਕਹਿੰਦੇ ਇੱਥੇ ਬਹਿ ਜਾਓ। ਤੇ ਕਬੂਤਰ ਬਾਬੇ ਉੱਡੇ ਆ ਛਿਆਸੀ, ਛਿਆਸੀਆਂ ਦੇ ਓਲੇ ਵੱਜਿਆ ਫਿਰਦੇ ਕਬੂਤਰ। ਇੱਥੇ ਆਪਣੀ ਕਬੂਤਰੀ ਫਿਰਦੀ ਸੀ, ਮੈਂ ਤਾਂ ਹੁਣੀ ਵੇਖ ਕੇ ਹਟਿਆ ਜੀ, ਠੀਕ ਹੈ। ਤੇ ਬਾਈ ਸੌ ਮੁੱਢ ਨੂੰ, ਠੀਕ ਹੈ, ਛਿਆਸੀ ਕਬੂਤਰ ਉੱਡੇ ਹੈਗੇ ਪਿੰਡ ਲੰਬੀ, ਠੀਕ ਹੈ। ਤੇ ਚਲੋ ਕੋਈ ਨੀ, ਦਿਖਾਉਣੇ ਕਬੂਤਰ। ਮਨਪ੍ਰੀਤ ਗਿਆ ਘਰੇ, ਠੀਕ ਹੈ, ਓਲੇ ਵਾਲੇ ਵੱਜ ਗਏ ਉਹਦੇ। ਲਓ ਜੀ, ਕਬੂਤਰ ਕਬੂਤਰ ਉੱਡੀ ਜਾਂਦੇ ਨੇ ਹਨਾ। ਤੇ ਰੋਟੀ ਰਾਟੀ ਖਾ ਲਈਏ, ਰੋਟੀ ਬਹੁਤ ਟਾਈਮ ਨਾਲ ਬਣੀ ਹੈ, ਰੋਟੀ ਜਿਵੇਂ ਟਾਈਮ ਨਾਲ ਬਣ ਗਈ, ਰੋਟੀ ਖਾਲੀ ਕਰਦਾ ਉਹਦਾ ਤੇ ਫੇਰ ਵੇਹਣੇ ਆ ਕਬੂਤਰ ਕਬੂਤਰ ਆਪਾਂ। ਲਓ ਜੀ, ਤੇ ਰੋਟੀ ਰਾਟੀ ਖਾ ਕੇ ਹੋ ਗਏ ਵੀ ਵਿਹਲੇ ਆ ਹੁਣ। ਰੋਟੀ ਵਾਲੀ ਬਾਬੇ ਕਮਾਲ ਹੋ ਗਈ ਨਾ, ਇੰਨੀਆਂ ਬਾਜ਼ੀਆਂ ਵੇਖ ਲਈ, ਰੋਟੀ ਬਹੁਤ ਸੋਹਣੀ ਕਰੀ ਨਾ ਟਾਈਮ ਨਾਲ, ਨੌ ਵਜੇ ਤੋਂ ਪਹਿਲਾਂ ਪਹਿਲਾਂ ਰੋਟੀ ਬੰਦਿਆਂ ਨੂੰ ਖਵਾਤੀ ਸਾਰਿਆਂ ਨੂੰ, ਠੀਕ ਹੈ। ਤੇ ਨਹੀਂ ਤਾਂ ਦੂਜੇ ਤਾਂ ਮੇਰੇ ਭੁੱਖੇ ਹੀ ਮਾਰਦੇ, ਸਾਰੀਆਂ ਬਾਜ਼ੀਆਂ ਜ਼ਿਆਦਾ ਵੇਖ ਲਈਆਂ, ਠੀਕ ਹੈ। ਓਕੇ ਰਿਪੋਰਟ ਜਮਾਂ। ਤੇ ਬਾਕੀ ਆਪਣੀ ਕਬੂਤਰੀ ਵੇਹਣੇ ਆਪਾਂ ਹਨਾ, ਹੁਣ ਤਾਂ ਫਿਰਦੀ ਵੈਸੇ, ਤੁਹਾਡੀ ਵੀ ਨਿਗਾਹ ਮਰਾ ਦਈਏ ਇੱਕ ਮਿੰਟ, ਰੱਬ ਤੁਹਾਡਾ ਭਲਾ ਕਰੇ। ਚਲੋ ਉੱਥੇ ਕਰ ਵਾੜੇ ਚੱਲਦੇ ਆਪਾਂ ਜਿੱਥੇ ਪਹਿਲਾਂ ਬੈਠੇ ਸੀ ਹਨਾ, ਤੇ ਉੱਥੇ ਚੱਲ ਕੇ ਦਿਖਾਉਣੇ ਤੁਹਾਨੂੰ ਆਪਾਂ। ਲਓ ਬਾਬਿਓ, ਤੇ ਪਹਿਲਾਂ ਕੋਠੇ ਤੇ ਬੈਠੇ ਸੀਗੇ ਹਨਾ, ਤੇ ਉੱਥੇ ਆਪਣੀ ਕਬੂਤਰੀ ਕਬੂਤਰੀ ਵੇਖਿਆ ਸੀ ਆਪਾਂ। ਤੇ ਜਿੰਨੇ ਕਬੂਤਰਾਂ ਦਾ ਟਾਈਮ ਲੱਗਿਆ, ਤੁਹਾਨੂੰ ਮੈਂ ਰਿਕਾਰਡਿੰਗ ਵੀ ਸੁਣਾ ਦਿੰਦਾ ਨਾ। ਤੇ ਚੌਵੀ ਕਬੂਤਰਾਂ ਦਾ ਟਾਈਮ ਲੱਗ ਗਿਆ, ਬਾਕੀ ਪਤਾ ਨਹੀਂ ਕਿੰਨੇ ਸ਼ਾਮਲ ਹੋਣਗੇ, ਕਿੰਨਾ ਕੁਛ ਹੋਣਾ। ਤੇ ਇੱਕ ਰਿਕਾਰਡਿੰਗ ਸੁਣ ਲਓ ਕਾਪੀ ਵਾਲੇ ਸਾਹਮਣੇ ਉਹ ਰੇ, ਠੀਕ ਆ, ਤੇ ਉਹ ਰੇ ਕਾਪੀ ਵਾਲੇ, ਉਹ ਆਪਣੀ ਕਬੂਤਰੀ ਸ਼ਾਮਲ ਆ, ਤੇ ਦੂਜੇ ਕਬੂਤਰਾਂ ਦਾ ਟਾਈਮ ਲੱਗਾ ਸੁਣ ਲਓ।
ਇਹ ਨਾਂ ਸੁਣ ਲਓ ਬਈ ਉਹਨਾਂ ਦੇ। ਆਮੜਾ ਮਲੋਟ।
ਓਹੋ, ਇੱਕ ਮਿੰਟ, ਕਿੱਥੇ ਆ?
ਆਮੜਾ ਮਲੋਟ, ਤਰਸੇਮ ਕੈਨੇਡਾ, ਇੰਦਰਜੀਤ ਬੇਗਾ, ਰਵੀ ਤਿਉਣਾ, ਗੁਰਪ੍ਰੀਤ ਮੋੜ ਮਲੋਟ, ਵਿੱਕੀ ਚੰਨੂ, ਵਿੱਕੀ ਚੰਨੂ, ਸਰਦੂਲ ਅਵਲਖਾਨਾ, ਜਤਿੰਦਰ ਸਾਂਧੇ ਵਾਲਾ, ਜਤਿੰਦਰ ਸਾਂਧੇ ਵਾਲਾ, ਚਰਨਜੀਤ ਚੰਨੂ, ਮੰਨਾ ਤਿਉਣਾ, ਗੱਗੂ ਕਿਲਿਆਰੀ, ਸ਼ੁਭਦੀਪ ਅਲੀਕਾ, ਰਾਮ ਕਾਲਜਰਾਣੀ, ਅਰਸ਼ਦੀਪ ਜੀਵਨ ਸਿੰਘ ਵਾਲਾ, ਅਰਸ਼ਦੀਪ ਜੀਵਨ ਸਿੰਘ ਵਾਲਾ, ਸਰਪੰਚ ਕਿੱਲੇ ਵਾਲੀ, ਛੱਲੀ ਰਾਣੀਆਂ।
ਲਓ ਬਾਬਿਓ, ਤੇ ਇੰਨੇ ਕਬੂਤਰਾਂ ਦਾ ਟਾਈਮ ਸੀਗਾ ਨਾ, ਤੇ ਤੁਸੀਂ ਵੇਖ ਹੀ ਲਿਆ। ਤੇ ਐਂ ਹਜੇ ਤੱਕ ਇੱਕ ਵੀ ਸ਼ਾਮਲ ਨਹੀਂ ਹੋਇਆ ਕਬੂਤਰ, ਟਿੱਕ ਟੁੱਕ ਕਰਾਈ ਜਾਂਦੇ ਅਗਲੇ ਨਾ। ਤੇ ਜਿਵੇਂ ਜਿਵੇਂ ਟਿੱਕ ਹੋਈ ਜਾਣਗੇ, ਕੋਈ ਟਾਈਮ ਲੱਗ ਜਾਊਗਾ ਤੇ ਤੁਹਾਨੂੰ ਉਵੇਂ ਦਿਖਾਈ ਚੱਲਾਂਗੇ ਆਪਾਂ। ਆਹੀ ਕੁਛ ਵੱਜਦਾ ਲੈ ਦੇ ਸ਼ਬੀਲ, ਆਹੀ ਕੁਛ ਬਚਣਾ। ਇੱਧਰ ਕੀ ਭੁੱਖੜ ਮਾਰਨਾ ਕਹਿੰਦੇ ਭੈਣ ਕਾਲ ਚੰਨੀ ਭੁੱਖੜ ਹੋ ਗਈ ਦੀ ਆ ਦੀ ਯਾਰ, ਦੋ ਲੀਟਰ ਵਾਲੀ ਬੋਤਲ ਭਰਾ ਲਈ ਚਾਵਲ ਨੇ। ਹਾਂ ਨਹੀਂ ਸਹੀ ਗੱਲ ਹੈ, ਭੁੱਖੜ ਦਾ ਮਨ ਹੈ ਕਹਿੰਦੇ ਮੇਰੇ ਹੱਥ ਤੂੰ ਕਾਲ ਚੰਨੀ ਕਿੱਧਰ ਭੁੱਖੜ ਆ ਗਿਆ। ਹੂੰ ਗਰਮੀ ਸੀਗੀ, ਵਧੀਆ ਕੰਮ ਜਮਾ ਸ਼ਬੀਲ ਵਾਲਾ ਵੀ ਆ ਬੋਤਲ ਭਰਾ ਲਈ ਪੀ ਜਾਵਾਂ ਬੈਠਣ ਉੱਥੇ। ਲਓ ਬਾਬਿਓ, ਤੇ ਕੋਠੇ ਤੇ ਬੈਠੇ ਆਪਾਂ, ਵਧੀਆ ਚੰਗਾ ਪੱਖਾ ਚੱਲੀ ਜਾਂਦਾ, ਥੱਲੇ ਬੈਠੇ ਆ। ਜਿਹੜੇ ਕਬੂਤਰਾਂ ਦਾ ਟਾਈਮ ਸੀਗਾ ਹਨਾ, ਤੇ ਉਹ ਵੀ ਕੱਟੇ ਗਏ।
ਜਿੰਨਾ ਕਬੂਤਰ ਦਾ ਟਾਈਮ ਸੀ ਉਹਨਾਂ ਟਾਈਮ ਤਾਂ ਹੋ ਗਿਆ ਪੂਰਾ। ਦੋ ਮਿੰਟ ਉੱਤੋਂ ਦੀ ਫੇਰ ਵੀ ਦੇਤੇ ਅਸੀਂ, ਠੀਕ ਹੈ? ਦੋ ਮਿੰਟ ਹੋਰ ਦਿੱਤੇ, ਇੱਕ ਘੰਟਾ ਦੋ ਮਿੰਟ ਦਿੱਤੇ ਆ। ਜੇ ਚਾਹਤਾ ਫਿਰ ਵੀ ਦਿਖਾ ਦਿਓ ਦੋ ਮਿੰਟ ਕਬੂਤਰ।
ਲਓ ਜੀ, ਟਾਈਮ ਵਾਲੇ ਕਬੂਤਰਾਂ ਦਾ ਟਾਈਮ ਹੋ ਗਿਆ ਲਗਭਗ ਹਨਾ, ਹੋ ਹੀ ਗਿਆ। ਤੇ ਕਬੂਤਰ ਸਾਰੇ ਉੱਤੇ ਗਏ ਹੁਣ, ਤੇ ਆਪਣੀ ਵੀ ਤੇਰਾ ਤਾਂ ਬਾਬੇ ਸੈੱਟ ਫਿਰਦੇ ਕਬੂਤਰ ਹਨਾ। ਤੇ ਬਾਕੀ ਹਜੇ ਪਤਾ ਨਹੀਂਗਾ, ਰਿਕਾਰਡਿੰਗ ਆਈ ਜਾਂਦੀ ਨਾਲ ਦੀ ਨਾਲ, ਸੁਣੀ ਜਾਂਦੇ, ਵੇਖੀ ਜਾਂਦੇ, ਠੀਕ ਹੈ। ਤੇ ਕਬੂਤਰ ਨੀਵੇਂ ਆਉਣ ਦੋ ਤੇ ਨਿਗਾਹ ਮਾਰਦੇ ਆਪਣੇ ਕਬੂਤਰ, ਕਬੂਤਰ ਥੱਲੇ ਆਉਣ ਲੱਗ ਗਏ ਨੀਵੇਂ ਹੁਣ। ਲਓ ਬਾਬੇ, ਤੇ ਆਹ ਫਿਰਦੀ ਆਪਣੀ ਕਬੂਤਰੀ ਇੱਥੇ, ਮੈਨੂੰ ਤਾਂ ਨਿਗਾਹ ਨਹੀਂ ਪੈਂਦੀ ਕੈਮਰੇ ਤੇ, ਤੇ ਇੱਥੇ ਫਿਰਦੀ ਸਾਹਮਣੇ ਮੈਨੂੰ ਦਿਸ ਗਈ। ਤੇ ਫੋਨ ਇੱਕ ਗਰਮ ਹੋਇਆ ਪਿਆ, ਬਰਾਈਟਨੈਸ ਹੋ ਗਈ ਲੋ ਇਹਦੀ ਹਨਾ, ਦੀਂਦਾ ਨਹੀਂ ਵੀ ਕਿੱਥੇ ਕਬੂਤਰ ਫਿਰਦੇ ਹੈਗੇ। ਹੁਣ ਸਾਹਮਣੇ ਮਾੜਾ ਜ਼ੂਮ ਮਾਰਿਆ ਸੀ ਨਾ, ਇੱਥੇ ਕਬੂਤਰੀ ਸੀਗਾ ਆਪਣੀ, ਠੀਕ ਆ। ਉਹ ਨਿਗਾਹ ਵੱਜ ਗਈ ਆ ਤੇ ਕੇਰਾਂ ਠੀਕ ਫਿਰਦੀ ਆ। ਤੇ ਇਹਨੇ ਮਨਪ੍ਰੀਤ ਵਰਗੇ ਵੀ ਆਉਂਦੇ ਹੋਣਗੇ ਨਾ, ਤੇ ਸੁਖਜਿੰਦਰ ਆ ਕੇ ਸਾਰੇ ਮਤਲਬ ਉਹ ਵੀ ਆਉਣ ਵਾਲੇ ਆ। ਤੇ ਚਲੋ ਇਹ ਆਪਾਂ ਨਿਗਾਹ ਰੱਖਦੇ ਆਪਣੇ ਤੇ। ਲਓ ਜੀ, ਦਾੜ ਦਾੜ ਕਬੂਤਰ ਡਿੱਗੀ ਜਾਂਦੇ ਕਹਿੰਦੇ ਮੇਰੇ ਵੀਰੋ, ਤੇ ਦਾੜ ਦਾੜ ਜਰਾਕੇ ਪਏ ਪੈਂਦੇ ਆ ਕਹਿੰਦੇ ਜਰਾਕੇ।
ਪਟਾਕੇ ਪਏ ਖੜੇ ਆ ਮੇਰੇ ਵੀਰੋ, ਕਹਿੰਦੇ ਬਲੌਗ ਪੂਰਾ ਫੰਕਸ਼ਨ ਹੋ ਰਿਹਾ ਹੈ।
ਤੇ ਇੱਕ ਵੱਜ ਕੇ ਤੇ ਇੱਕ ਵੱਜ ਕੇ ਪੰਤਾਲੀ ਮਿੰਟ ਹੋ ਗਏ, ਠੀਕ ਹੈ। ਤੇ ਜਰਾਕੇ ਰਿਕਾਰਡਿੰਗ ਤੇ ਰਿਕਾਰਡਿੰਗ, ਰਿਕਾਰਡਿੰਗ ਤੇ ਰਿਕਾਰਡਿੰਗ ਆਈ ਜਾਂਦੀ, ਕਹਿੰਦੇ ਉਹ ਕੱਟਿਆ ਗਿਆ, ਉਹ ਬਹਿ ਗਿਆ, ਉਹ ਕੱਟਿਆ ਗਿਆ, ਉਹ ਬਹਿ ਗਿਆ, ਐਂ ਹੋਈ ਜਾਂਦੀ ਕਹਿੰਦੇ।
ਨਰਵਾਣੇ ਨਰਵਾਣੇ ਕਹਿੰਦੇ ਬਾਈ ਸੌ ਮੁੱਢ ਤੇ ਭੂਰੀ ਕਾ ਬਹਿ ਗਿਆ ਕਹਿੰਦੇ।
ਨਰੂਆਂ ਨੇ ਭੂਰੀ ਕਾ ਬਹਿ ਗਿਆ, ਚੱਲ ਕੋਈ ਨਹੀਂ, ਬਹਿੰਦੇ ਰਹਿੰਦੇ ਐ, ਆਪਣੇ ਬਹਿ ਜਾਣੇ ਦਸ ਮਿੰਟ ਨੂੰ, ਆਪਣੇ ਕਿਹੜਾ ਭੈਣ ਚੋਦ ਦਿਨ ਮਾਰਨਗੇ ਇੱਥੇ। ਲਓ ਜੀ, ਇਧਰ ਸੁਖਜਿੰਦਰ ਪਿਉਰੀ ਜੀ ਆਏ ਹੋਏ ਹੈਗੇ, ਬਹੁਤ ਟਾਈਮ ਬਾਅਦ ਆਇਆ ਸਾਡੇ ਕੋਲੇ। ਮਨਪ੍ਰੀਤ ਵੀ ਆ ਗਿਆ, ਸ਼ੋਭਦੀਪ ਵੀ ਆਇਆ, ਉਹਦਾ ਪੀਣ ਗਿਆ ਸ਼ਬੀਲ, ਤੇ ਇਹ ਬੈਠਾ ਸਾਡੇ ਕੋਲੇ, ਠੀਕ ਹੈ।
ਇੱਕ ਪੱਠਾ ਹੋਰ ਵੀ ਹੈ।
ਇੱਕ ਪੱਠਾ ਹੋਰ ਆਪਾਂ ਇਹਨਾਂ ਰਿਸ਼ਤੇਦਾਰੀ ਤੁਹਾਡਾ, ਰਿਸ਼ਤੇਦਾਰਾਂ ਦਾ ਬਚੀ ਆਇਆ ਨਾਲ।
ਹੂੰ।
ਤੇ ਕਬੂਤਰ ਕਿਵੇਂ ਫਿਰਦੀ ਵੇਖ ਲਈ ਤੂੰ?
ਵੇਖ ਲਈ।
ਸੈੱਟ ਹੈ
ਕਿਰਾਂ ਦਾ ਵੀ ਬਾਬਾ ਰੱਖੇ ਸੁੱਖ, ਸੈੱਟ ਆ ਕਹਿੰਦੇ।
ਬਸ, ਕਿਹੜੇ ਸੈੱਟ ਚਾਹੀਦੇ ਆ ਬਾਕੀ ਤਾਂ ਸਹੀ ਗੱਲ ਆ, ਬਾਬੇ ਦੀ ਮਿਹਰ ਨਾਲ ਕਿਹੜਾ ਸੈੱਟ ਹੈ।
ਬਾਬੇ ਦੀ ਮਿਹਰ ਨਾਲ ਸੈੱਟ ਹੈ।
ਤੇ ਬਾਕੀ ਕੱਲ ਘੰਟੇ ਦਾ ਪਤਾ ਨਹੀਂ ਕਿ ਨਹੀਂ ਜੀ।
ਲਓ ਬਾਬਿਓ, ਆ ਫਿਰਦੀ ਕਬੂਤਰੀ, ਹਟ ਜਾਓ। ਤੇ ਇੱਥੇ ਸੀ, ਹਟ ਜਾ ਮਿੰਟ ਬਾਬਿਓ, ਇੱਕ ਮਿੰਟ। ਉਹ ਪਰੇ ਫਿਰਦੀ ਕਬੂਤਰੀ, ਉਹ ਪਰੇ ਇੱਧਰ ਕਬੂਤਰ ਹਟ ਜਾ। ਦੂਰ ਵਾਲੀ ਆ ਥੋੜੀ, ਜੂੰ ਜਾਂ ਤਾਂ ਨਹੀਂ ਮਾਰਦਾ ਨਾ। ਤੇ ਕਬੂਤਰੀ ਹੁਣੀ ਵੇਖੀ ਸੀ ਮੈਂ, ਇੰਨੇ ਕੈਮਰਾ ਕੱਢਿਆ, ਇੰਨੇ ਤੋਂ ਦੂਰ ਜਾ ਵੜੀ ਕਬੂਤਰੀ। ਤੇ ਜੋ ਸਿਰ ਸੁਰ ਤੇ ਨਾ ਆਪਣੇ, ਜਿਵੇਂ ਆਹ ਕਬੂਤਰ ਸਿਰ ਤੇ ਆਈਂਦਾ ਹੈ, ਤੇ ਫੇਰ ਤੁਹਾਨੂੰ ਦਿਖਾਵਾਂਗੇ ਨਾ। ਕਿਹੜਾ ਬਲਰ ਜਿਹਾ ਹੋ ਜਾਂਦਾ, ਪਤਾ ਨਾ ਆਪਣੀ ਗੱਲ ਆ। ਤੇ ਉਹ ਕਬੂਤਰੀ ਸੈੱਟ ਫਿਰਦੀ ਕਰਾ ਤਾਂ। ਲੋ ਜੀ ਦੇਖੋ, ਕਬੂਤਰ ਡਿੱਗਦੇ ਆ ਅੱਗੋਂ ਮਟੀ ਇਹਦੀ ਪੈਂਦੇ ਆ ਜਰਾਕੇ, ਰਿਕਾਰਡਿੰਗਾਂ ਰਿਕਾਰਡਿੰਗਾਂ ਆਈ ਜਾਂਦੀਆਂ। ਇੱਕ ਉਹ ਬਹਿ ਗਿਆ ਜੀ, ਉਹ ਬਹਿ ਗਿਆ ਜੀ, ਉਹ ਬਹਿ ਗਿਆ ਜੀ। ਹੈਗੀ ਸੀ ਰਿਕਾਰਡਿੰਗ ਨਵੀਂ। ਇਹਦਾ ਇਹਦਾ ਬਹਿ ਕੇ ਕੌਣ ਦਾ। ਕੀ ਹਾਲ ਬਈ, ਵਧਾਈਆਂ। ਹੁਣ ਇੱਥੇ ਗੁੰਮਟ ਜਿਹੇ ਦੇ ਬਹਿੰਦੇ, ਚਲਕਦਾ ਰਹਿਣਾ।
ਇਕੱਠੇ ਹੋ ਕੇ ਨਿਕਲ ਗਏ।
ਇਕੱਠੇ ਹੋ ਕੇ ਨਹੀਂ ਬਹਿੰਦੇ ਸੀ ਉਦੋਂ, ਜਮਾ ਟੱਚ ਹੀ ਮਾਰੇ ਇੱਕ ਹਿਸਾਬ ਦਾ। ਕੀ ਰਿਕਾਰਡਿੰਗ ਸੁਣਾਈ?
ਹੈਪੀ ਮਾਊ ਵਾਲਾ ਵੀਰੇ ਕਬੂਤਰ ਕੱਟਿਆ ਗਿਆ। ਇਹਨੂੰ ਪੰਜ ਮਿੰਟ ਦਿੱਤੇ ਸੀਗੇ, ਬਹਿੰਦਾ ਗਿਆ ਸੀ ਕਬੂਤਰ ਇਹ।
ਲਓ ਬਈ, ਇੱਕ ਵਾਰ ਕੱਟਿਆ ਗਿਆ। ਜਰਾਕੀ ਪੈਂਦੇ ਜਮਾ, ਰਿਕਾਰਡਿੰਗ ਵਾਲਾ ਵੀਡੀਓ ਲਾਉਣੀ ਹੋਵੇ ਨਾ ਤੇ ਲਗਾਤਾਰ ਜਰਾਕੇ ਹੀ ਪੈਂਦੇ, ਇੱਕ ਬਹਿ ਗਿਆ, ਦੋ ਬਹਿ ਗਏ, ਇੱਕ ਬਹਿ ਗਿਆ, ਦੋ ਬਹਿ ਗਏ।
ਹਾਂ ਬਾਈ।
ਲਓ ਬਾਬਿਓ, ਆਹ ਕਬੂਤਰਾਂ ਦਾ ਟਾਈਮ ਆ, ਠੀਕ ਹੈ। ਤੇ ਰਿਕਾਰਡਿੰਗ ਸੁਣ ਲਓ ਪਹਿਲਾਂ ਤੁਸੀਂ ਸਭ ਤੋਂ ਪਹਿਲਾਂ ਵੀ ਕਿਹੜੇ ਕਿਹੜੇ ਕਬੂਤਰਾਂ ਦਾ ਟਾਈਮ ਆ। ਕੋਈ ਕਬੂਤਰ ਇੱਕਦਮ ਟਾਈਮ ਧਰਤਾ ਹੁਣ, ਤੇ ਟਾਈਮ ਹੋ ਗਿਆ ਦੋ ਵੱਜ ਕੇ ਪੰਜਾਹ ਮਿੰਟ ਹੋ ਗਏ, ਠੀਕ ਹੈ। ਤੇ ਸੁਣੋ,
ਡੱਬਾਲੀ ਨਿਰਭੈ ਨਵਾਂ ਪਿੰਡ,
ਨਿਰਭੈ ਨਵਾਂ ਪਿੰਡ,
ਇੱਕ ਮਿੰਟ ਰੁਕ ਜਾਓ।
ਹੈਪੀ ਮਾਊਣਾ,
ਅਮਨ ਮੋੜ, ਤਰਸੇਮ ਕੈਨੇਡਾ, ਬਲਰਾਜ ਅਵਲਖਾਣਾ, ਪਿਆਰਾ ਕੁੱਦਾ, ਗੁਰਪ੍ਰੀਤ ਮਲੋਟ, ਰਾਜਵੀਰ ਢਾਬਾ, ਡਾਕਟਰ ਮਾਹੂਆਣਾ, ਜਸਵੀਰ ਬਾਦਲ,
ਤਰਸੇਮ ਕੈਨੇਡਾ, ਬਲਰਾਜ ਅਫਸਾਨਾ, ਪਿਆਰਾ ਕੁੱਤਾ, ਗੁਰਪ੍ਰੀਤ ਮਲੋਟ, ਰਾਜਵੀਰ ਢਾਬਾ, ਡਾਕਟਰ ਮਾਊਣਾ, ਜਸਵੀਰ ਬਾਦਲ, ਆਰੀਅਨ ਖੁੱਡੀਆਂ,
ਵਿੱਕੀ ਚੰਨੂ,
ਵਿੱਕੀ ਚੰਨੂ, ਸਰਦੂਲ ਅਵਲਖਾਨਾ, ਏਕਮ ਡੱਬਵਾਲੀ, ਜਤਿੰਦਰ ਗਿੱਦੜਖੇੜਾ,
ਸਰਦੂਲ ਏਕਮ ਡੱਬ ਵਾਲੀ, ਜਤਿੰਦਰ ਗਿੱਦੜਖੇੜਾ, ਵਾਂਝੇ ਦਾ ਗੁਣ ਚੱਕੀ ਬਈ, ਗੁਰਵਿੰਦਰ ਚੱਕ
ਗੋਬਿੰਦ ਚੱਕਰ, ਬਲਜੀਤ ਚੰਨੂ, ਅਮਰਜੀਤ ਚ- ਗਿੱਦੜਬਾਹਾ, ਜਤਿੰਦਰ ਥਾਂਦੇ ਵਾਲਾ, ਬੱਗਾ ਮਹਿਮਾ, ਕੋਕੇ ਫਾਜ਼ਿਲਕਾ, ਚਰਨਜੀਤ ਚੰਨੂ, ਮਨਪ੍ਰੀਤ ਮਾਨਾ, ਹਰਦੀ ਹਰਜੀਤ ਜੈ ਸਿੰਘ, ਸੀਰਾ ਥਰਾਜ ਵਾਲਾ, ਮਨਪ੍ਰੀਤ ਦੌਲਾ, ਅਲੀਕੇ, ਸ਼ੁਭਦੀਪ ਅਲੀਕਾ, ਹਰਪ੍ਰੀਤ ਬੰਬੀਹਾ,
ਬਲਜੀਤ ਚੰਨੂ, ਅਮਰਜੀਤ ਗਿੱਦੜਬਾਹਾ, ਜਤਿੰਦਰ ਥਾਂਦੇ ਵਾਲਾ, ਬੱਗਾ ਮਹਿਮਾ, ਕੋਕਿਨ ਫਾਜ਼ਿਲਕਾ, ਚਰਨਜੀਤ ਚੰਨੂ, ਮਨਪ੍ਰੀਤ ਮਾਨਾ, ਹਰਜੀਤ ਜੈ ਸਿੰਘ, ਸੀਰਾ ਥਰਾਜ ਵਾਲਾ, ਹਰਪ੍ਰੀਤ ਦੌਲਾ, ਸ਼ੁਭਦੀਪ ਰਹਿ ਅਲੀਕੇ, ਹਰਪ੍ਰੀਤ ਬੰਬੀਹਾ,
ਥੱਲੇ ਹੀ ਵੜ ਗਿਆ ਹੁਣ।
ਬ੍ਰਹਮ ਕਾਲਜਰਾਣੀ,
ਬ੍ਰਹਮ ਗਾਲ ਚਲਾਣੀ,
ਤੇ ਗੌੜਾ ਰਾਣੀਆਂ,
ਸਿੱਧਾ ਹੀ ਵੜ ਗਿਆ ਇਧਰੋਂ ਆਉਂਦਾ।
ਗੋਰਾ ਰਾਣੀਆਂ,
ਤੇ ਗਧਾਰੀ ਸਿੱਖ,
ਪੱਖੇ ਨੂੰ ਵੇਖ ਕੇ ਵੜਾ।
ਕੀ ਬਣ ਗਿਆ? ਰਿਕਾਰਡਿੰਗ ਰੋਕੀ, ਖੜ ਜਾਓ।
ਗਧਾਰੀ ਸਿੱਖ ਹਫਤਾ ਕਿਹੜਾ ਕਿਹੜਾ ਹਫਤਾ ਕਿਹੜਾ,
ਗਰਧਾਰੀ ਸਖਤਾ ਖੇੜਾ, ਗਰਧਾਰੀ ਸਖਤਾ ਖੇੜਾ, ਗੁਰੀ ਦੋਰਾਹਾ, ਨਿੱਕਾ ਡੱਬਵਾਲੀ, ਨਿਰਭੈ ਨਵਾਂ ਪਿੰਡ, ਹੈਪੀ ਮਾਊਣਾ, ਅਮਨ ਮੋਰ,
ਗੁਰੀ ਨਿੱਕਾ ਡੱਬ ਵਾਲੀ, ਨਿਰਭੈ ਨਵਾਂ ਪਿੰਡ, ਹੈਪੀ ਮਾਹੂਆਣਾ, ਅਮਨ ਮੋੜ ਤੇ ਮੋਟਾ ਝੁੰਬਾ, ਮਨਜਿੰਦਰ ਜੱਸੀ,
ਮੋਟਾ ਚੁੰਬਾ, ਮਨਜਿੰਦਰ ਜੱਸੀ, ਪੁੱਟੋ ਲਾਂਬਾ ਵਾਲੀ, ਮੰਨੂ ਬੁਰਜਾ।
ਮੰਨੂ ਬੁਰਜ।
ਹੋ ਗਿਆ ਬਸ। ਕਿੱਥੇ ਕਿਹੜੀ ਰਿਕਾਰਡਿੰਗ ਸੀ? ਇੱਕ ਮਿੰਟ ਬਾਬੇ ਰੁਕੋ। ਲਓ ਬਾਬਿਓ, ਤੇ ਆਪਣੇ ਕਬੂਤਰ ਦੀ ਟਾਈਮ ਸੀਗਾ ਨਾ, ਤੇ ਆਪਣਾ ਕਬੂਤਰ ਸਿਰ ਤੇ ਹੀ ਫਿਰਦਾ ਸੀਗਾ, ਤੇ ਭੁਲੇਖੇ ਨੇ ਧਰਤਾ ਟਾਈਮ, ਤੇ ਆਪਾਂ ਕਬੂਤਰ ਕਰਾਤਾ ਸ਼ਾਮਲ ਆਪਣਾ, ਤੇ ਕੇਰਾ ਸ਼ਾਮਲ ਹੈਗਾ।
ਨਾ ਬੋਲਤਾ ਕਿ ਨਹੀਂ?
ਨਹੀਂ ਨਾ ਹਜੇ ਵੇਖ ਲੈਣੇ ਬੋਲਿਆ ਕਿ ਨਹੀਂ ਬੋਲਿਆ, ਊਂ ਸ਼ਾਮਲ ਕਰਾਤਾ ਕਿ ਨਾ ਕਬੂਤਰ ਆਪਣਾ ਉੱਤੇ ਫਿਰਦਾ ਗਾ। ਲਓ ਬਈ, ਰਿਕਾਰਡਿੰਗ ਵੀ ਸੁਣਾਓ ਤੁਹਾਨੂੰ ਸ਼ਾਮਲ ਹੋਈ ਦੀ। ਲਓ ਜੀ, ਕਬੂਤਰ ਹੋ ਗਿਆ ਸ਼ਾਮਲ, ਵਧਾਈਆਂ ਹੋਣ ਵਾਲਿਆਂ ਨੂੰ, ਰੱਬ ਤੁਹਾਨੂੰ ਮੁੰਡਾ ਦੇ ਸਾਨੂੰ ਸੱਤ ਲੱਤਾਂ ਵਾਲਾ। ਲਓ ਬਾਬੂ, ਤੇ ਤਿੰਨ ਕਬੂਤਰ ਸ਼ਾਮਲ ਹੈਗੇ, ਤੇ ਕਈ ਕਬੂਤਰ ਟਾਈਮ 'ਚ ਹੈ, ਸਣੇ ਆਪਣੀ ਕਬੂਤਰੀ ਵੀ ਟਾਈਮ 'ਚ ਹੈ।
ਇੱਕ ਰਹਿ ਗਈ,
ਇੱਕ ਨਹੀਂ ਤਿੰਨ ਹੈ, ਪਰ ਨਹੀਂ ਬੈਠੇ, ਮੈਂ ਰਿਕਾਰਡਿੰਗ ਹੁਣੀ ਥੋੜ੍ਹਾ ਕਰ ਨਹੀਂ ਬੈਠੇ।
ਇੱਕ ਰਹਿ ਗਈ, ਦੋ ਬਹਿ ਗਏ। ਉਹ ਹੁਣ ਵੇਖ ਲਈ, ਉਹ ਵੇਖ ਲਈ, ਉਹ ਕੱਲੀ ਤਾਂ ਕਹਿੰਦਾ, ਇਕੱਲੀ ਫਿਰਦੀ ਆ।
ਉਹ ਤਾਂ ਉਹੀ ਕਹਿੰਦਾ ਭੁਲੇਖੇ ਨਾਲ ਕਹਿੰਦਾ, ਹੁਣ ਤਾਂ ਇਕੱਲੀ ਫਿਰਦੀ ਆ।
ਮੈਂ ਵਾਧੂ ਜ਼ਿਆਦੇ ਇੱਕ ਫਿਰਦੀ ਆ।
ਤੇ ਬਾਕੀ ਸਾਰੇ ਟਾਈਮ 'ਚ ਹੈਗੇ, ਚੋਣ ਦੇਣੇ ਆ। ਤੇ ਇੱਥੇ ਨਹੀਂ ਆਪਾਂ ਪੁਲ ਦੇ ਪਰਲੇ ਪਾਸੇ ਚੱਲ, ਉਧਰ ਹੋਊ ਸੌ ਪਰਸੈਂਟ ਜਦੋਂ ਤੱਕ ਮੈਨੂੰ ਲੱਗਦਾ ਇੱਥੇ ਨਹੀਂ ਗਾ। ਤੇ ਪਰਲੇ ਪਾਸੇ ਚੱਲ ਕੇ ਵੇਹਣੇ, ਪੁਲ ਦੇ ਪਰਲੇ ਪਾਸੇ ਚੱਲ ਕੇ, ਪੱਕੀ ਗੱਲ ਆ। ਐਂ ਕੇ ਨਾ ਮਰਾ। ਤੇ ਕਬੂਤਰੀ ਵੇਖ ਲਈ, ਟਾਈਮ ਆ ਕਬੂਤਰੀ ਪੰਦਰਾਂ ਵੀਹ ਮਿੰਟ ਰਹਿ ਗਏ ਸਾਰੇ। ਲਓ ਜੀ, ਆਪਾਂ ਜਿੱਤ ਗਏ ਸੁਖਜਿੰਦਰ ਪਿਉਰੀ,
ਬੁੱਗਾ ਚੱਕ ਲਈ, ਬੁੱਗਾ ਚੱਕ ਕਿਵੇਂ ਅਸਮਾਨ ਖਾਲੀ ਆ।
ਇੱਕ ਕੱਲੀ ਰਹੀ ਕਹਿੰਦੇ ਬਈ ਗਿੱਦੜਵੇ ਵਾਲਿਆਂ ਦੀ, ਪਹਿਲਾ ਨੰਬਰ ਲੈ ਗਈ ਕੂਲਰ, ਠੀਕ ਆ। ਤੇ ਬਾਜੀ ਨਿਬੜ ਗਈ, ਚਾਰ ਵੱਜ ਕੇ ਵੀਹ ਮਿੰਟ ਹੋ ਗਏ, ਬਾਜੀ ਹੋ ਗਈ ਕਲੀਅਰ। ਤੇ ਓਕੇ ਰਿਪੋਰਟ ਆਪਣੀ ਕਬੂਤਰੀ ਜਮਾਂ ਬਸ ਮਗਰਲੇ ਟਾਈਮ 'ਚ ਮੰਨ ਕੇ ਚਲੋ ਡਿੱਗ ਡੁੱਗ ਪਈ, ਭੱਜੀ ਨਹੀਂ ਅੱਜ ਯਾਰ, ਇੰਨੀ ਗੱਲ ਰਹਿ ਗਈ ਵੀ ਆਪਣਾ ਕਬੂਤਰ ਭੱਜਿਆ ਨਹੀਂ ਅੱਜ, ਹਨਾ। ਖੜ ਗਈ ਵਧੀਆ, ਬਹੁਤ ਸੋਹਣੀ ਉੱਡੀ, ਪਰ ਹੁਣ ਕਬੂਤਰੀ ਸਾਨੂੰ ਮਿਲੀ ਪਤਾ ਨਹੀਂ ਕਿੱਧਰ ਡਿੱਗ ਡੁੱਗ ਪਈ, ਕਿੱਥੇ ਬਹਿ ਗਈ ਹਨਾ, ਪਤਾ ਨਹੀਂ ਲੱਗਿਆ। ਹੁਣ ਤਾਂ ਚੱਕਰ ਆਹ ਬਣ ਗਿਆ ਹੁਣ। ਚਲੋ ਕੋਈ ਨਹੀਂ, ਵੇਖਾਂਗੇ ਕਬੂਤਰੀ ਕਬੂਤਰੀ ਭਾਲੀ ਗਈ ਤਾਂ ਭਾਲਾਂਗੇ ਹਨਾ। ਤੇ ਦੋ ਮਿੰਟ ਰਹਿ ਗਏ ਬਸ, ਤੇ ਹੁਣ ਤਾਂ ਦੋ ਮਿੰਟਾਂ ਦਾ ਕੋਈ ਕਬੂਤਰ ਆਉਂਦਾ ਵੀ ਨਹੀਂ ਸੌ ਪਰਸੈਂਟ ਹਨਾ। ਤੇ ਚਲੋ ਫਿਰ ਵੇਹਣੇ ਹੈਗੇ ਕੀ ਬਣਦਾ ਗਾ। ਹਾਂਜੀ ਮੇਰੇ ਵੀਰੋ, ਤੇ ਕੀ ਹਾਲ ਚਾਲ ਹੈ? ਲਓ ਜੀ, ਤੇ ਆ ਗਏ ਸੀ ਬਾਜੀ ਤੋਂ ਘਰੇ ਘਰੇ ਜਾ ਕੇ ਨਹਾ ਧੋ ਕੇ ਹਨਾ, ਵਧੀਆ ਫਰੈਸ਼ ਹੋ ਕੇ ਤੇ ਖੇਤ ਆਏ ਹੁਣ ਆਪਾਂ। ਤੇ ਬਾਜੀ ਤਾਂ ਹੁਣ ਜੇ ਪਤਾ ਲੱਗ ਹੀ ਗਿਆ ਨਾ, ਤੇ ਚੌਥੀ ਕਬੂਤਰੀ ਆਪਣੀ ਬਹਿ ਗਈ, ਪੰਜਵੀਂ ਹਨਾ, ਤੇ ਉਹ ਵੀ ਪਤਾ ਨਹੀਂ ਲੱਗਾ ਕਿੱਥੇ ਬਹਿ ਗਈ। ਕਬੂਤਰੀ ਬਹੁਤ ਸੋਹਣੀ ਉੱਡੀ ਸੀ ਨਾ, ਤੇ ਮਤਲਬ ਭੱਜੀ ਵੀ ਨਹੀਂ, ਤੇ ਪਰ ਉੱਥੇ ਪਿੰਡ ਪੁੰਡ ਉਹਨਾਂ ਦੇ ਡਿੱਗ ਪਈ ਉੱਥੇ ਕਿਤੇ। ਕਬੂਤਰੀ ਨੇ ਬਹੁਤ ਜ਼ੋਰ ਲਾਇਆ, ਬਹੁਤ ਸੋਹਣਾ ਉੱਡੀ ਕਬੂਤਰੀ ਨਾ, ਇੱਕ ਨੰਬਰ ਜਮਾਂ ਨਜ਼ਾਰਾ ਲਿਆਤਾ। ਜਿੱਤ ਹਾਰ ਦਾ ਨਹੀਂ, ਹਾਰ ਕੇ ਕੋਈ ਚੱਕਰ ਨਹੀਂ ਸਾਨੂੰ ਹਨਾ, ਤੇ ਪਰ ਕਬੂਤਰੀ ਨਹੀਂ ਸਹੀ ਸਾਡੀ ਭੈਣ ਜਾਂ ਬਤਾਹਾ ਪੈ ਗਿਆ ਹੁਣ ਨਾ। ਤੇ ਹੁਣ ਮੈਂ ਤਾਂ ਦੱਸ ਦਈਏ ਮਾੜਾ ਮਾੜਾ ਵੀਡੀਓ ਦੇ ਨਾਲ ਐਂਡਿੰਗ ਉਂਡਿੰਗ ਕਰਦੀ, ਕੋਈ ਏਡੀ ਖਾਸ ਗੱਲਬਾਤ ਆਈ ਨਹੀਂ ਸੀਗੀ, ਜਿਵੇਂ ਤੁਹਾਨੂੰ ਪਤਾ ਹੀ ਆ ਨਾ। ਬਹਿ ਗਈ ਚਾਰਾਂ ਇੱਥੇ, ਇੱਕ ਸੀਗਾ ਗਿੱਦੜਵੇ ਦਾ ਸੀਗਾ, ਦੋ ਖਣੀ ਕਬੂਤਰ ਹੋਰ ਕਿੱਥੋਂ ਦੇ ਸੀਗੇ ਜਿਹੜੇ ਜਿੱਤੇ ਆ। ਗਿੱਦੜਵੇ ਦਾ ਪਹਿਲਾ ਨੰਬਰ ਸੀਗਾ, ਪਹਿਲਾ ਨਾਮ ਉਹ ਜਿੱਤ ਗਿਆ, ਤੇ ਇੱਕ ਦੋ ਨੰਬਰਾਂ 'ਚ ਹੋਰ ਸੀ, ਮਤਲਬ ਪੱਖਾ ਹੋ ਗਿਆ ਨਾ, ਤੇ ਇੱਕ ਦੋ ਖਣੀ ਹੋਰ ਖਣੀ ਕਿਹੜੀ ਚੀਜ਼ ਸੀਗੀ, ਐਂ ਜਿ ਕੁਛ ਸੀਗਾ ਹਨਾ। ਤੇ ਮੈਂ ਚੱਲ ਨਾਲੇ ਵੀਡੀਓ ਵੂਡੀਓ ਨਾਲੇ ਦੱਸ ਦਈਏ ਮਾੜਾ ਗੱਲਾਂ ਬਾਤਾਂ। ਬਹੁਤ ਭਾਲੀ ਪਰ ਕਬੂਤਰੀ ਪਰਥਿਆ ਹੀ ਨਹੀਂ ਉੱਥੋਂ। ਸੁਖਮੰਦਰ ਨੇ ਵੀ ਦੱਸਿਆ ਕਿ ਟਾਵਰ ਤੇ ਬੈਠੀ, ਟਾਵਰ ਤੇ ਵੀ ਗਏ ਤੇ ਉੱਥੇ ਵੀ ਨਹੀਂ ਫੋਹ ਪਿਆ ਆਪਣਾ ਨਾ। ਤੇ ਮੈਂ ਹੁਣ ਨਹਾ ਨੂੰ ਕੇ ਖੇਤ ਆ ਗਿਆ, ਮੈਂ ਚੱਲ ਪਨੀਰੀ ਪਨੂਰੀ ਵੇਖ ਚੱਲ ਗਿਆ ਨਾ ਯਾਰ ਵੀ ਸਹੀ ਆ, ਇੱਧਰਲੀ ਵੀ ਉੱਗਰਦੀ ਆਉਂਦੀ ਹੈਗੀ।
ਤੇ ਫਿਰ ਹੁਣ ਗੇੜਾ ਗੂੜਾ ਮਾਰ ਲਈਏ ਤੇ ਰਾਹ ਜਾਂਦੇ ਮੂੰਗੀ ਮਾਂਗੀ ਵੇਖ ਚੱਲਾਂਗੇ, ਤੇ ਫਿਰ ਕਰਾਂਗੇ ਵੀਡੀਓ ਦੀ ਐਂਡਿੰਗ ਆਪਾਂ ਘਰੇ ਚੱਲ ਕੇ, ਠੀਕ ਹੈ। ਤੇ ਨਾਲੇ ਆਪਣੇ ਪੱਠੇ ਪੁੱਠੇ ਨੂੰ ਪਾਣੀ ਦਾਣਾ ਪਾਣੀ ਚੱਲ ਕੇ ਲੱਗਿਆ ਨੂੰ। ਤੇ ਚਲੋ ਬਾਬਿਓ, ਕਿਰਨ ਮਾੜਾ ਮੋਟਾ ਗੇੜਾ ਮਾਰ ਲਈਏ ਤੇ ਚੱਲਦੇ ਆਂ। ਜੇ ਵੀਡੀਓ ਦੀ ਐਂਡਿੰਗ ਹੋਈ ਤਾਂ ਕਰ ਦਿਆਂਗੇ ਯਾਰ, ਠੀਕ ਹੈ, ਤੇ ਨਹੀਂ ਫਿਰ ਅਸੀਂ ਠੋਕ ਦਿਆਂਗੇ ਬਿੰਗੀ ਰੇਡੀ ਕਰਕੇ। ਲਓ ਬਾਬਿਓ, ਤੇ ਚੱਲ ਪਏ ਹੁਣ ਆਪਾਂ ਘਰ ਨੂੰ, ਠੀਕ ਹੈ। ਇੱਥੇ ਬੈਠੇ ਬੈਠੇ ਲੇਟ ਹੋ ਗਏ ਨਾ, ਤੇ ਚੱਲ ਕੇ ਰੋਟੀ ਪਾਣੀ ਖਾਂਦੇ ਆ ਤੇ ਵੀਡੀਓ ਦੀ ਐਂਡਿੰਗ ਆਪਾਂ ਕਰ ਹੀ ਦਿੰਦੇ, ਲਗਭਗ ਨਹੀਂ ਲਾਇਆ ਕਰਾਂਗੇ। ਘਰੇ ਆ ਕੇ ਦਾਣੇ ਪਾਣੀ ਪਾਉਣੇ ਜਾ ਕੇ ਆਪਣੇ ਇਲਾਕਿਆਂ ਨੂੰ, ਤੇ ਫਿਰ ਕਰਦੇ ਹਾਂ ਵੀਡੀਓ ਦੀ ਐਂਡਿੰਗ। ਤੇ ਦੂਜੇ ਕੇ ਜਾਇਆ ਨਹੀਂ ਗਿਆ ਨਾ। ਤੇ ਚਲੋ ਫਿਰ ਚੱਲਦੇ ਹਾਂ ਬਾਬੇ, ਤੇ ਚੱਲ ਕੇ ਐਂਡਿੰਗ ਕਰਦੇ ਹਾਂ ਵੀਡੀਓ ਦੀ। ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਆ? ਦੁਬਾਰੇ ਫਿਰ ਕੀ ਹਾਲ? ਲਓ ਜੀ, ਆ ਗਏ ਘਰੇ, ਠੀਕ ਹੈ। ਤੇ ਮੈਂ ਜਰਾ ਕਰ ਦਈਏ ਵੀਡੀਓ ਦੀ ਐਂਡਿੰਗ, ਦਾਣੇ ਪਾਣੀ ਕਰ ਲਈਏ ਚੈੱਕ ਇਹਨਾਂ ਦੇ। ਪਾਣੀ ਪੂਣੀ ਧਰਿਆ ਪਿਆ, ਪਾਣੀ ਥੱਲੇ ਛਿੜਕਿਆ ਪਿਆ, ਇਹ ਥੱਲੇ ਬੈਠੀ ਜਾਂਦੇ ਆ ਨਾ। ਤੇ ਕਬੂਤਰ ਆਪਣੇ ਪੂਰੇ ਇੱਧਰ ਨੇ ਬੈਠੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਨੌ ਦਸ। ਖੜ ਜਾ, ਕਬੂਤਰ ਘੱਟ ਕਿਉਂ ਲੱਗ ਰਿਹਾ ਹੈ? ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਬਸ ਖੜ ਜਾ ਇੱਕ ਮਿੰਟ ਰੁਕੋ ਬਾਬਿਓ। ਲਓ ਜੀ, ਕਬੂਤਰ ਪੂਰੇ ਆ, ਮੈਨੂੰ ਭੁਲੇਖਾ ਪਿਆ ਇੱਥੇ ਉੱਲੇ ਬੈਠੇ ਕਾਹ ਸੀ, ਠੀਕ ਹੈ। ਚਲੋ ਬਾਬੇ, ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ। ਤੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰ ਦਿਓ ਬਾਜੀ ਵਾਲੀ ਆਪਣੀ ਨਾ। ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਤੇ ਹੁਣ ਤੁਸੀਂ ਸੌਂ ਜਾਓ ਕਿਰਾ, ਰੋਟੀ ਪਾਣੀ ਖਾ ਲਈਏ ਆਪਾਂ ਵੀ ਤੇ ਪੈ ਜਾਈਏ, ਤੇ ਤੜਕੇ ਵੇਖਾਂਗੇ ਕੀ ਕਰਨਾ ਹੈ ਨਾ। ਲਓ ਜੀ, okay, bye bye, love you ਤੇ ਰੱਬ ਰਾਖਾ, ਬਾਏ ਬਾਏ।